ਨੋ ਕੇ ਫੋਨ ਕਰਤਾ ਮੇਰਾ ਵੀਰ ਉਹ ਛੋਟੇ ਕੋਈ ਫੋਨ ਹੁਕਮ ਕਰੋ ਸਰ ਉਹ ਗੰਗਰ ਬੈਂਹਾ ਦੀ ਲੋੜ ਹੈ 50 ਲੱਖ ਰੁਪਏ ਦੀ ਮੇਰੇ ਉੱਤੇ ਅੱਛਾ ਜੀ ਹਾਂ ਜੀ ਉਹ ਮੇਰੇ ਕੋਲ ਤਾਂ ਨਹੀਂ ਉਹ ਤਾਂ ਜਦੋਂ ਨਿਕਲਦਾ ਜਦੋਂ ਮੈਂ ਕਰਦਾ ਉਹ ਬਤਾਈ ਮੇਰਾ ਨਾਮ ਹਰਸ਼ਿੰਦਰ ਸਿੰਘ ਬੈਰੋਕੇ ਅੱਜ ਸਵੇਰੇ 3:53 ਦੇ ਉੱਤੇ ਦੋ ਮੁੰਡੇ ਮੋਟਰਸਾਈਕਲ ਤੇ ਆਏ ਆ ਤੇ ਉਹ ਜੋ ਕੇ ਮੋੜ ਦੇ ਉੱਤੇ ਖੜੇ ਨੇ ਤੇ ਇਦੋਂ ਕੁੱਤਾ ਭੌਂਕਦਾ ਤੇ ਮੈਂ ਉੱਠ ਕੇ ਵੇਖਣਾ ਵਾਂ ਤੇ ਦੋ ਜਣੇ ਖੜੇ ਨੇ ਤੇ ਇੱਕ ਜਣਾ ਉਹਨਾਂ ਚੋਂ ਪਿੱਛੇ ਰਹਿ ਜਾਂਦਾ ਤੇ ਇੱਕ ਜਣਾ ਸਾਡੇ ਗੇਟ ਦੇ ਗਾੜੀ ਆਉਂਦਾ ਤੁਰ ਕੇ ਤੇ ਲਗਾਤਾਰ ਜਿਹੜੀ ਆ 8-9 ਗੋਲੀਆਂ ਜਿਹੜੀਆਂ ਨੇ ਸਾਡੇ ਗੇਟ ਦੇ ਵਿੱਚ ਮਾਰੀਆਂ ਨੇ ਕੁਝ ਕੰਧਾਂ ਨੂੰ ਵੱਜੀਆਂ ਕੁਝ ਗੇਟ 'ਚ ਵੱਜੀਆਂ ਕੀ ਕਾਰਨ ਕੀ ਆ ਕਾਰਨ ਇਹ ਕਿ 아이 ਤੋਂ ਡੇਢ ਮਹੀਨਾ ਪਹਿਲਾਂ ਕੋਈ ਨਿਸ਼ਾਨ ਸਿੰਘ ਨਾਂ ਦਾ ਵਿਅਕਤੀ ਹੈ ਆਪਣਾ ਪਿੰਡ ਜੋੜੀਆਂ ਦੱਸਦਾ 50 ਲੱਖ ਦੀ ਫਰौती ਮੰਗਣ ਨੂੰ ਮਿਲ ਮੰਗਦਾ ਸੀ ਤੇ ਮੈਂ ਉਹਨੂੰ ਕਿਹਾ ਵੀ ਮੈਂ ਕਹਾਂ ਯਾਰ ਅਸੀਂ ਤੇ ਖੇਤੀਬਾੜੀ ਕਰਦੇ ਆ ਕੰਮਕਾਰ ਵਾਲੇ ਬੰਦੇ ਆ ਤੇ ਅਸੀਂ ਕਿੱਥੋਂ ਤੈਨੂੰ ਪੈਸੇ ਦੇ ਲੈਣੇ ਤੇ ਕਹਿੰਦਾ ਜੀ ਤੂੰ 50 ਲੱਖ ਰੁਪਈਆ ਦੂ ਤਿੰਨ ਦਿਨਾਂ ਦੇ ਚ 12 ਤਰੀਕ ਤੱਕ ਦੇ ਦੇ ਨਹੀਂ ਤੇ ਤੈਨੂੰ ਮਾਰ ਦੇਣਾ ਤੇ ਲਗਾਤਾਰ ਡੇਢ ਮਹੀਨੇ ਤੋਂ ਮੈਨੂੰ ਕਾਲਾਂ ਜਿਹੜੀਆਂ ਨੇ ਉਹ ਆਈ ਜਾ ਰਹੀਆਂ ਨੇ ਇੱਕ ਦਿਨ ਛੱਡ ਕੇ ਇੱਕ ਦਿਨ ਛੱਡ ਕੇ ਇੱਕ ਦਿਨ ਛੱਡ ਕੇ ਠੀਕ ਆ ਹਾਂ ਜੀ ਤੁਸੀਂ ਬੋਲ ਸਕਦੇ ਹੋ ਤਾਂ ਹਾਂਜੀ ਪੁਲਿਸ ਨੇ ਐਫ ਆਈ ਆਰ ਤੇ ਦਰਜ ਕੀਤੀ ਹੈ 10 ਤਰੀਕ ਤੇ ਬਾਕੀ ਪੁਲਿਸ ਪ੍ਰਸ਼ਾਸਨ ਕਾਰਵਾਈ ਕਰੇ ਜਿਹੜੇ ਇਹੋ ਜਿਹੇ ਬੰਦੇ ਆ ਇਹਨਾਂ ਨੂੰ ਫੜ ਕੇ ਚੱਕ ਕੇ ਛਲਾਖਾ ਦੇ ਪਿੱਛੇ ਦੋਵੇ ਕਿਉਂਕਿ ਇਹ ਗੁੰਡਾ ਰਾਜ ਆ ਤੇ ਬਹੁਤ ਜ਼ਿਆਦਾ ਗਦਰ ਪਿਆ ਹੋਇਆ ਵਾ ਜੇ ਇਹ ਤੇ ਦਿਨ ਬਰ ਦਿਨ ਵਧਦਾ ਜਾ ਰਿਹਾ ਇੱਕ ਘਰ ਛੱਡ ਕੇ ਦੂਜੇ ਘਰ ਧਮਕੀਆਂ ਦੇ ਰਹੇ ਨੇ ਤੇ ਮੈਂ ਤੇ ਇਹੋ ਮੰਗ ਕਰਦਾ ਪ੍ਰਸ਼ਾਸਨ ਕੋ ਕਿ ਪ੍ਰਸ਼ਾਸਨ ਜਿਹੜੀ ਆ ਸਾਡੀ ਸੁਰੱਖਿਆ ਕਰੇ ਤੇ ਸਾਨੂੰ ਸੇਵ ਕਰੇ ਤੇ ਬਾਕੀ ਇਹਨਾਂ ਗੰਦੇ ਅਨਸਰਾਂ ਦੇ ਖਿਲਾਫ ਕਾਰਵਾਈ ਕਰੇ ਨਿਪਰਸ ਨੇ ਸਕورٹی ਦਿੱਤੀ ਹੋਈ ਸੀ ਸਕਿਉਰਟੀ ਮੈਂ ਹਾਈ ਕੋਰਟ ਤੋਂ ਲਈ ਹੋਈ ਆ ਤੇ ਸਕਿਉਰਟੀ ਨਾਲ ਸੀ ਰਾਤ ਵੀ ਹਾਂਜੀ ਨਾਲ ਸੀ ਪਰ ਅਗੋਂ ਇਹਨਾਂ ਨੇ ਹਾਇਰ ਕੀਤੇ ਪਰ ਸਾਡੇ ਬੰਦੇ ਨੇ ਵੀ ਇੱਕ ਅਦਾ ਫਾਇਰ ਦੋ ਕੀਤੇ ਠੀਕ ਹੈ ਤਾਂ ਉਸ ਵੇਲੇ ਕੋਈ ਕਾਲ ਆਈ ਉਸ ਵੇਲੇ ਉਸ ਤੋਂ ਬਾਅਦ ਕਾਲ ਆਉਂਦੀ ਆ ਮੈਨੂੰ ਕਾਲ ਆਈ ਆ 4 ਵਜੇ ਕੁਝ ਮਿੰਟ ਦੇ ਉੱਤੇ ਤੇ ਬੋਲਦਾ ਕਹਿੰਦਾ ਕਿ ਗਿਫਟ ਲੈ ਲਿਆ ਵਾ ਮੈਂ ਕਿਹਾ ਕਾਹਦਾ ਗਿਫਟ ਤੇ ਮੁੜ ਕੇ ਮੈਨੂੰ ਕਹਿੰਦਾ ਕਿ ਤੂੰ ਰਾਤ ਸੌਂਦਾ ਨਹੀਂ ਹੈ ਮੈਂ ਕਹਾਂ ਯਾਰ ਰਾਤ ਜਾਗਦੇ ਰਹੀਦਾ ਤੇ ਮੇਰੇ ਲਾਗੇ ਐਸਐਚਓ ਸਾਹਿਬ ਹੀ ਐਸਐਚਓ ਸਾਹਿਬ ਨੇ ਗੱਲ ਕੀਤੀ ਹੈ ਉਹ ਗਾੜੀ ਨੂੰ ਬਾਹਰ ਕੱਢ ਡਾ ਗਿਆ ਐਸਐਚਓ ਸਾਹਿਬ ਨੂੰ ਪਤਾ ਹੈ ਹਰ ਸੇਮ ਨੂੰ ਮੁੰਡਾ ਆਪਣੇ ਤੋਂ ਦਾ ਰੋਕੀਦਾ ਇਹਦਾ ਚਾਰ-ਪੰਜ ਮੈਨੂੰ ਫੋਨ ਆਇਆ ਸੀ ਤੇ ਸਾਡੇ ਘਰੇ ਗੇੜ ਨੂੰ ਮੋਰੀਆਂ ਮਾਰਦੀਆਂ ਜੋ ਆਹ ਪਾਸਤੇ ਵਿਅਕਤੀ ਜਿਹੜੇ ਮੁਰਸਲ ਤੇ ਆਏ ਤੇ ਮੈਂ ਉਸ ਨੂੰ ਉੱਥੇ ਭਾਜਿਆ ਸੀ ਮੇਰੇ ਹੁੰਦਿਆਂ ਇਨੇ ਕਾਰਸਾ ਕਾਲ ਵੀ ਆਈ ਆ ਇਹਨੂੰ ਤੋਹਫਾ ਮਿਲ ਗਿਆ ਤਾਂ ਫਿਰ ਇਹਨੇ ਕਾਲ ਸੁਣ ਕੇ ਬਾਅਦ ਉਹਨਾਂ ਕੋਲ ਬੱਦ ਗੱਟੇ ਦੁਬਾਰਾ ਫੇਰ ਇਹਨੂੰ ਕਾਲ ਆਈ ਆ ਉਹ ਕਾਲ ਵਿੱਚ ساری ਮੈਂ ਸੁਣੀ ਆਪਣੇ ਇਹਨੂੰ ਇਹਨਾਂ ਧਮਕੀਆਂ ਦਿੱਤੀਆਂ ਗાળા ਵਾਲਾਂ ਦੀ ਗੱਡੀਆਂ ਨੂੰ ਤੇ ਬਾਕੀ ਅਹੀਂ ਮੁਕੰਮਲ ਕਰ ਦਿੱ ਲਿਆ ਤੇ ਦੋਸਿਆਂ ਨੂੰ ਚੇਸ ਕਰਨ ਦੀ ਕੋਸ਼ਿਸ਼ ਵਾਲੇ ਟੀਮਾਂ ਲਾ ਦਿੱਤੀ ਕਿਨੇ ਫੈਰ ਹੋਏ ਇਹ ਸ਼ੇਰਾਂ ਦਾ ਫੈਰ ਹੋਏਗਾ ਉਹ ਸ਼ੇਰ ਕੋਲ ਮਿਲਿਆ ਨੂੰ ਤੇ ਜਵਾਬੀ ਗਾਰਦੀ ਜਿਹੜਾ ਉਹਨਾਂ ਨੂੰ ਭੱਗਾ ਨਾ ਦਿੱਤਾ ਹੋਇਆ ਇੱਕ ਨਿਰਮਲ ਸਿੰਘ ਉਹਨੇ ਵੀ ਦੋ ਰੋਜ਼ ਫਾਇ ਕਿਤੇ ਆ ਤੇ ਭੱਜ ਗਈ ਤੇ ਗੋਲੀ ਚ ਰੋਣ ਦਾ ਕਾਰਨ ਕੀ ਸਰ ਫਰੋਦੀ ਮੰਗਦਾ ਜੀ 50 ਲੱਖ ਰੁਪਈਆ ਦਾ ਉਸ ਨੇ ਸ਼ਕਤ ਦਿੱਤੀ ਹੋਈ ਇਹਨਾਂ ਨੂੰ ਹਾਂਜੀ ਇੱਕ ਗਰਮਨ ਤਾਇਆ ਕਿੰਨੇ ਦਿਨ ਤੋਂ ਬੋਲ ਰਹੇ ਕਿਨੇ ਲਾਈ ਸੀ ਨਿਸ਼ਾਨ ਸਿੰਘ ਜੋੜੀਆਂ ਕਲਾਂ ਦਾ ਜੀ ਕਿੰਨੇ ਦਿਨ ਤੋਂ ਬੋਲ ਰਹੇ ਨੇ ਇੱਕ 3-2 ਮਹੀਨੇ ਹੋ ਗਦੇ ਆ ਬਸ ਨੇ ਗਏ ਸੀ ਕਿ ਜਿਹੜੇ ਸ਼ਰੀਆ ਦੋ ਜਣੇ ਜਿੱਤੋ ਜਣੇ ਮੋਟ ਸਾਹ ਦੇ ਕਹਿੰਦੇ ਤੁਹਾਡੇ ਨਾਲ ਵੀ ਕਾਲ ਤੇ ਗੱਲ ਹੋਈ ਆ ਕਹਿੰਦੇ ਗੱਲ ਹਾਂ ਜੀ ਗੱਲਾਂ ਹੋ ਗਈਆਂ ਹੁਣ ਪੁੱਤ ਕੀ ਕੀ ਕਰੇ ਤੁਹਾਡੇ ਨਾਲ ਕੀ ਕੀਤਾ ਅਸੀਂ ਟੈਸਟ ਕਰ ਰਹੇ ਇਹਨਾਂ ਨੂੰ ਲਾਰਜਰ ਟੀਮ ਆਪਣੀ